ਅੱਜ ਮੈਂ ਥੋੜਾ ਜਿਹਾ ਦੱਸ ਦਿੰਦਾ ਸੰਖੇਪ ਦੇ ਵਿੱਚ ਕਿ ਅੱਜ ਏਕਲ ਅਭਿਆਨ ਦੇ ਬੈਨਰ ਦੇ ਥੱਲੇ ਅੱਜ ਸੰਚ ਮੀਰਥਲ ਔਰ ਸੰਚ ਬੁੱਢਾ ਵੜ ਦੀ ਜਿਹੜੀ ਦੇਖ ਰੇਖ ਦੇ ਵਿੱਚ ਜਿਹੜਾ ਅੱਜ ਸ਼ਰਧਾਂਜਲੀ ਜਿਹੜਾ ਦਿੱਤੀ ਗਈ ਆ, ਕਿ ਤੁਹਾਨੂੰ ਪਤਾ ਦੋ ਤਿੰਨ ਦਿਨ ਪਹਿਲੇ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਆਤੰਕਵਾਦੀਆਂ ਦੁਆਰਾ ਜਿਹੜਾ ਨਿਰਦੋਸ਼ ਜਿਹੜਾ ਸੈਲਾਨੀਆਂ ਦੇ ਉੱਤੇ ਇੱਕ ਜਿਹੜਾ ਹਮਲਾ ਕੀਤਾ ਗਿਆ ਆ। ਪਾਕਿਸਤਾਨ ਜਿਹੜਾ ਆ ਨਿਰੰਤਰ ਅੱਤਵਾਦੀਆਂ ਨੂੰ ਸ਼ਹਿ ਦਿੰਦਾ ਆ, ਔਰ ਜਿਹੜੇ ਪਾਕਿਸਤਾਨ ਦੇ ਵਿੱਚ ਲੋਕ ਨੇ ਇਹ ਸਾਡੇ ਦੇਸ਼ ਦੇ ਵਿੱਚ ਵੀ ਰਹਿ ਕੇ ਔਰ ਸਾਡੇ ਹਿੰਦੁਸਤਾਨ ਦਾ ਖਾ ਕੇ ਸਾਡੇ ਹਿੰਦੁਸਤਾਨ ਦੇ ਖਿਲਾਫ ਹੀ ਜਿਹੜਾ ਆ ਉਹ ਜ਼ਹਿਰ ਜਿਹੜਾ ਉਗਲਦੇ ਆ। ਅੱਜ ਬਹੁਤ ਹੀ ਜਿਹੜਾ ਇੱਕ ਜਿਹੜਾ ਏਕਲ ਅਭਿਆਨ ਹੈਗਾ ਆ, ਏਕਲ ਅਭਿਆਨ ਇੱਕ ਬਹੁਤ ਹੀ ਵਧੀਆ ਮਾਤਰ ਸ਼ਕਤੀ ਦੇ ਦੁਆਰਾ ਜਿਹੜਾ ਬਹੁਤ ਹੀ ਵਧੀਆ ਕੰਮ ਕਰ ਰਿਹਾ ਆ, ਕਿਉਂਕਿ ਸੰਸਕ੍ਰਿਤੀ ਸੰਸਕਾਰਾਂ ਨੂੰ ਇੱਕ ਜਿਹੜਾ ਇੱਥੇ ਮੁਕੇਰੀਆਂ ਦੇ ਵਿੱਚ ਜੰਡਵਾਲ ਦੇ ਵਿੱਚ ਜਿਹੜਾ ਠੀਕ ਆ, ਸਾਡੀ ਆਚਾਰਿਆ ਜੰਡਵਾਲ ਦੀ ਵੀ ਆਈ ਹੋਈ ਆ, ਔਰ ਬਹੁਤ ਹੀ ਵਧੀਆ ਉਪਰਾਲਾ ਹੈਗਾ ਆ ਕਿ ਇੱਕ ਸਮਾਂ ਜਿਹੜਾ ਆਇਆ ਦਿੱਤਾ ਸਾਰਿਆਂ ਨੇ ਮਾਤਰ ਸ਼ਕਤੀ ਨੇ। ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਿ ਜਿਹੜਾ ਇਹ ਸਮੇਂ ਆ, ਇਹ ਸਮਾਂ ਜਿਹੜਾ ਆ ਇਹ ਨਹੀਂ ਆ ਕਿ ਅਸੀਂ ਇੱਕ ਘੰਟਾ ਜਾਂ ਅੱਧਾ ਘੰਟਾ ਦਿੰਨੇ ਆ, ਇਹ ਇੱਕ ਮੈਸੇਜ ਬਹੁਤ ਦੂਰ ਤੱਕ ਜਾਂਦਾ ਆ। ਪੂਰੇ ਪੰਜਾਬ 'ਚ ਮੈਸੇਜ ਜਾਣਾ ਆ, ਜੰਮੂ 'ਚ ਮੈਸੇਜ ਜਾਣਾ ਆ, ਕੱਲ ਨੂੰ ਸਾਰਾ ਇਹ ਦੂਰ ਦੂਰ ਤੱਕ ਜਾਂਦਾ ਆ। ਔਰ ਅੱਜ ਇਹ ਉਦਾਹਰਨ ਵੀ ਹੈਗੀ ਆ ਕਿ ਸਾਡੇ ਆਸੇ ਆਲੇ ਦੁਆਲੇ ਮੁਕੇਰੀਆਂ ਦੇ ਵਿੱਚ ਮੈਨੂੰ ਉਮੀਦ ਨਹੀਂ ਕਿ ਕੋਈ ਮਾਤਰ ਸ਼ਕਤੀ ਨਾਲ ਮਾਰਚ ਕੱਢਿਆ ਹੋਵੇ। ਅੱਜ ਤੁਹਾਡਾ ਬਹੁਤ ਹੀ ਜਿਹੜਾ ਹੈਗਾ ਉਹ ਉਪਰਾਲਾ ਹੈਗਾ ਆ, ਬਹੁਤ ਬਹੁਤ ਤੁਹਾਡਾ ਧੰਨਵਾਦ। ਠੀਕ ਹੈ ਜੀ, ਅਸੀਂ ਅੱਜ ਸ਼ਹੀਦਾਂ ਨੂੰ ਜਿਹੜੇ ਹੋਏ ਆ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਅੱਜ ਏਕਲ ਅਭਿਆਨ ਦੇ ਦੁਆਰਾ ਅਸੀਂ ਮਨਾ ਰਹੇ ਹਾਂ। ਸਾਡੇ ਤੁਹਾਡੇ ਵਿੱਚ ਅਭਿਆਨ ਪ੍ਰਮੁੱਖ ਵੀ ਸਾਡੇ ਆਏ ਹੋਏ ਆ, ਜਿਹੜੇ ਕੀ ਨਾਮ ਹੈ ਤੁਹਾਡੇ ਅਭਿਆਨ ਪ੍ਰਮੁੱਖ ਦਾ? ਰਮਨ ਵਾਲਾ ਜੀ, ਠੀਕ ਹੈ ਜੀ। ਔਰ ਸੰਚ ਪ੍ਰਮੁੱਖ ਵੀ ਆਏ ਆ, ਸਾਰੇ ਇੱਕ ਦੂਸਰੇ ਨੂੰ ਜਾਣਦੀਆਂ ਹੀ ਆ ਕੁੜੀਆਂ। ਠੀਕ ਹੈ ਜੀ, ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਜੀ ਆਇਆਂ ਨੂੰ, ਧੰਨਵਾਦ।